ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਟਹਿਲ ਸਿੰਘ ਜੀ, ਜੋ ਇਸ ਮਹੱਲਾ ਨਿਵਾਸੀ ਨੇ, ਜਿਨ੍ਹਾਂ ਨੇ ਪੁਰਾਤਨ ਸਮੇਂ ਤੋਂ ਇਹ ਗੁਰੂ ਘਰ ਦੀ ਸੇਵਾ ਵਿੱਚ ਬਹੁਤ ਤਰੀਕੇ ਨਾਲ, ਹਰ ਤਰੀਕੇ ਨਾਲ ਆਪਣਾ ਸਹਿਯੋਗ ਦਿੱਤਾ ਹੈ। ਵੱਡੇ ਗੁਰਦੁਆਰਾ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਗੁਰਦੁਆਰਾ ਸਾਹਿਬ ਵਿੱਚ ਵੀ, ਉੱਥੇ ਵੀ ਸੇਵਾਵਾਂ ਨੇ ਭਲਾਈਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਇਹਨਾਂ ਤੋਂ ਅਗਲਾ ਸਮਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੱਤ ਮਾਈ ਭਾਈ ਗੱਜ ਵੱਜ ਕੇ ਫਤਿਹ ਬੁਲਾਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗਿਆਨੀ ਕੁਲਵੰਤ ਸਿੰਘ ਹੁਣਾਂ ਨੇ ਆਪ ਜੀ ਨੂੰ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਮਨਾਉਂਦਿਆਂ ਹੋਇਆਂ ਗੁਰਬਾਣੀ ਨਾਲ, ਆਵੋ ਸਿੱਖ ਸਤਿਗੁਰ ਦੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਦੇ ਨਾਲ ਜੋੜਿਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਮੇਰੇ ਨਾਲੋਂ ਭਾਵੇਂ ਉਮਰੋਂ ਇਹ ਛੋਟੇ ਨੇ, ਪਰ ਗੁਣਾਂ ਤੋਂ ਬਹੁਤ ਸਾਰੇ ਵੱਡੇ ਨੇ। ਇਕੱਠੇ ਰਹੇ ਹਾਂ, ਬੜਾ ਮਾਣ ਸਤਿਕਾਰ ਕਰਦੇ ਨੇ। ਮੈਂ ਇਹਨਾਂ ਦੇ ਗਿਆਨੀਆਂ ਦੇ ਚਰਨਾਂ ਦੀ ਖਾਕ ਵਰਗਾ ਵੀ ਨਹੀਂ, ਏਡਾ ਬੁਲਾਰਾ ਨਹੀਂ। ਅੱਜ ਸਤਿਗੁਰ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਵਤਾਰ ਪੁਰਬ ਦੀਆਂ ਗੱਲਾਂ ਹੋਣੀਆਂ। ਆਓ ਜੀ, 1526 ਸੀ ਜਦੋਂ ਜੋਤ ਪ੍ਰਗਟੀ ਰੱਬੀ ਸੀ। 1526 ਸੀ ਜਦੋਂ ਜੋਤ ਪ੍ਰਗਟੀ ਰੱਬੀ ਸੀ। ਖੁਸ਼ੀ ਮਨਾਉਂਦੇ ਸਭੀ ਸੀ, ਗੁਰੂ ਨਾਨਕ ਨੇ ਅਵਤਾਰ ਲਿਆ। ਗੁਰੂ ਨਾਨਕ ਨੇ ਅਵਤਾਰ ਲਿਆ, ਅਵਤਾਰ ਲਿਆ ਗੁਰੂ ਨਾਨਕ ਨੇ। ਚੰਨ ਚੜ੍ਹਿਆ ਵਿੱਚ ਤਲਵੰਡੀ ਦੇ। 1526 ਰਾਏ ਭੋਏ ਦੀ ਤਲਵੰਡੀ, ਰਾਏ ਬੁਲਾਰ ਦੀ ਨਗਰੀ ਵਿੱਚ ਬਾਪੂ ਕਲਿਆਣ ਰਾਏ ਦੇ ਘਰੇ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਤੇ ਦਾਈ ਦੌਲਤਾਂ ਦੀ ਹਾਜ਼ਰੀ ਵਿੱਚ ਅੱਜ ਸਾਰਾ ਸੰਸਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਦਾ ਹੈ। ਸਮੁੱਚੇ ਵਰਲਡ ਵਿੱਚ ਅੱਜ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਮਨਾ ਰਹੀਆਂ ਨੇ ਗੁਰੂ ਕੀਆਂ ਸੰਗਤਾਂ। ਹਰ ਨਾਨਕ ਨਾਮ ਲੇਵਾ ਸਿੱਖ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਹਰ ਗੁਣ ਗਾਇਨ ਕਰਦਾ। ਪਰ ਮੈਂ ਬੇਨਤੀ ਕਰਾਂ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਿਆ, ਮੈਂ ਉਹਨਾਂ ਦੀ ਗੱਲ ਕਰਨੀ ਹੈ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ, ਉਸ ਵੇਲੇ ਦੀ ਦਾਈ ਦੌਲਤਾਂ ਨੇ ਜੋ ਉਸ ਵੇਲੇ ਦਾ ਚਮਤਕਾਰ ਸੀ, ਉਹ ਵੇਖੀ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ, ਇੱਕ ਮਾਈ ਦੌਲਤਾਂ ਦੀਆਂ ਅੱਖਾਂ ਨੂੰ ਲਾਈਟ ਪਈ ਹੈ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ, ਹੁਣ ਸੱਤ ਕਰਤਾਰ ਦਾ ਨਾਅਰਾ ਲਾਇਆ। ਦਾਈ ਦੌਲਤਾਂ ਹੈਰਾਨ ਹੋਈ ਹੈ। ਸਭ ਤੋਂ ਪਹਿਲਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਿਆ ਦਾਈ ਦੌਲਤਾਂ ਨੇ। ਸਾਰਿਆਂ ਤੋਂ ਪਹਿਲਾਂ ਜਿਹਨੇ ਦਰਸ਼ਨ ਦੀਦਾਰ ਕੀਤੇ, ਸਾਰਿਆਂ ਤੋਂ ਪਹਿਲਾਂ ਜਿਹਨੇ ਜੀ ਦਰਸ਼ਨ ਦੀਦਾਰ ਕੀਤੇ, ਧੰਨ ਧੰਨ ਹੈ ਉਹ ਦੌਲਤਾਂ ਦਾਈ।
ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ, ਗੁਰ ਪੂਰੈ ਤੂੰ ਰਾਖਿਆ, ਗੁਰ ਪੂਰੈ ਤੂੰ ਰਾਖਿਆ, ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਜਪੋ ਭਾਈ, ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ। ਜਪੋ, ਜਪੋ। ਪ੍ਰਗਟ ਭਈ ਸਗਲੇ ਜੁਗ ਅੰਤਰ। ਨਾਨਕ ਕੀ ਵਡਿਆਈ, ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ।
ਵਾਹਿਗੁਰੂ, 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 ਵਾਹਿਗੁਰੂ।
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 ਪ੍ਰਗਟ ਭਈ ਸਗਲੇ ਜੁਗ ਅੰਤਰ।
ਭਈ ਸਗਲੇ ਜੁਗ ਅੰਤਰ।
ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ।
ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ।
ਗੁਰ ਨਾਨਕ ਕੀ ਵਡਿਆਈ,
ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ,
ਗੁਰ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ। ਪਰਸੋਂ ਮੈਂ ਬੇਨਤੀ ਕੀਤੀ ਸੀ ਕਿ ਆਪ ਦੇ ਚਰਨਾਂ ਤੋਂ ਪ੍ਰਾਪਤ ਕਰਕੇ ਪਿਆਰ। ਵਾਹਿਗੁਰੂ। ਸਾਡੇ ਮਾਨਯੋਗ ਭਾਈ ਜਰਨੈਲ ਸਿੰਘ ਜੀ, ਜੋ ਬੜੇ ਕਿਰਤੀ ਇਨਸਾਨ ਨੇ, ਨਾਲ ਪੁਰਾਤਨ ਸਮੇਂ ਤੋਂ ਗ੍ਰੰਥੀ ਸਾਹਿਬਾਨ ਨੇ, ਪਾਠੀ ਸਾਹਿਬਾਨ ਨੇ, ਤੇ ਸਭ ਤੋਂ ਵੱਡੀ ਦਾਤ ਮੰਗ ਕੇ ਗਏ ਨੇ, ਨਾਮ ਦੀ ਦਾਤ ਬਖਸ਼ੋ। ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਮ ਦੀ ਦਾਤ ਬਖਸ਼ੋ। ਕੋਈ ਨਹੀਂ, ਕੋਈ ਸੇਵਾ ਬੜੀ। ਅਸੀਂ ਤੇ ਆਪਣੇ ਪਰਿਵਾਰ 'ਚ ਬਹਿ ਕੇ ਖੁਸ਼ੀਆਂ ਮਨਾਉਂਦੇ ਆਂ। ਸਾਧ ਸੰਗਤ ਜੀ, ਮੈਂ ਅੱਗੇ ਬਚਨ ਕਰ ਰਿਹਾ, ਸੰਗਤ ਦੇ ਪਿਆਰ ਕਰਕੇ, ਇਹਨਾਂ ਦੇ ਚਰਨਾਂ ਦੀ ਧੂੜ ਲੈ ਲੈ ਕੇ, ਸਾਧ ਸੰਗਤ ਜੀ, ਉਹ ਬੜਾ ਮਨ ਕਿਸੇ ਵੇਲੇ ਵੈਰਾਗ ਚ ਆਉਂਦਾ ਹੈ। ਸੱਚੇ ਪਾਤਸ਼ਾਹ ਜੀ ਨੇ, ਸੰਗਤਾਂ ਨੇ ਬੜੀ ਮਿਹਰ ਕੀਤੀ ਹੈ। ਸਾਨੂੰ ਗਰੀਬਾਂ ਘਰਾਂ ਦੇ ਵਿੱਚੋਂ ਵੱਡਾ ਵੱਡਾ ਆਪ ਜੀ ਨੇ ਮਾਣ ਬਖਸ਼ਿਸ਼ ਕੀਤਾ। ਅਸੀਂ ਅੱਗੇ ਮੈਂ ਦਰਸਾਇਆ ਕਿ ਸਾਰੇ ਕੰਮ ਅਸੀਂ ਰੂੜੀਆਂ ਪਾਉਣ ਦੇ ਕੰਮ ਕੀਤੇ, ਦਿਹਾੜੀਆਂ ਕੀਤੀਆਂ, ਫਿਰ ਸਾਧ ਸੰਗਤ ਜੀ, ਵਾਢੀਆਂ, ਕਈ ਤਰ੍ਹਾਂ ਦੇ ਔਜ਼ਾਰ ਕੰਮ, ਛੋਟੇ ਤੋਂ ਛੋਟਾ ਕੰਮ ਵੀ ਜਿਹੜਾ ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਕਰਵਾਇਆ। ਤੇ ਹੁਣ ਮੈਂ ਤਾਂ ਬਚਨ ਕਰ ਰਿਹਾ ਸਾਂ ਵੀ ਭੈਣਾਂ ਨਾਲ ਬੋਲਣ। ਆਸਟ੍ਰੇਲੀਆ ਦੀ ਦੁਨੀਆ ਜਿਹੜੀ ਆ, ਉਹ ਸਾਡੇ ਨਾਲੋਂ ਉੱਚਾ ਬੋਲਦੀ। ਉਹ ਸਾਰੀਆਂ ਬਾਬਾ ਜੀ ਉਹੋ ਜਿਹਾ ਸ਼ਬਦ ਲਾਓ ਜਿਹੜਾ ਅਸੀਂ ਨਾਲ ਪੜ੍ਹ ਲਈਏ। ਉਹ ਸਾਧ ਸੰਗਤ ਜੀ, ਸਾਡੇ ਜਥੇ ਨਾਲੋਂ ਵੱਧ ਉਹਨਾਂ ਦੀ ਆਵਾਜ਼ ਹੁੰਦੀ ਹੈ। ਤੇ ਤਾਂ ਮੈਂ ਬਾਰ-ਬਾਰ ਕਹਿੰਦਾ, ਕਰੋ ਕਿਰਪਾ, ਕਰੋ ਕਿਰਪਾ। ਤੇ ਸਾਧ ਸੰਗਤ, ਮਾੜੀ ਗੱਲ ਨਹੀਂ, ਇਹ ਰਸਨਾ ਪਵਿੱਤਰ ਹੋਣੀ। ਸਾ ਰਸਨਾ ਧੰਨ ਧੰਨ ਹੈ ਮੇਰੀ ਜਿੰਦੜੀਏ, ਗੁਣ ਗਾਵੈ ਹਰ ਪ੍ਰਭ ਕੇਰੇ ਰਾਮ। ਇਹੋ ਜਿਹਾ ਕਰਮ ਕਿੱਥੇ ਸੀ ਸਾਡਾ ਸਾਧ ਸੰਗਤ, ਸੰਗਤ ਵਿੱਚ ਬਹਿਣ ਦਾ ਤੇ ਸਟੇਜ ਤੇ ਬਹਿਣ ਦਾ? ਇਹ ਆਪ ਜੀ ਨੇ ਬਖਸ਼ਿਸ਼ ਕੀਤਾ ਹੈ, ਆਪ ਦੀਆਂ ਵਡਿਆਈਆਂ ਨੇ। ਪ੍ਰਬੰਧਕ ਜਨ ਬੜੇ ਕਿਰਪਾ ਦੇ ਪਾਤਰ ਨੇ, ਬੜੇ ਸੇਵਾ ਦੇ ਪਾਤਰ ਨੇ, ਜੋ ਵਲ ਵਲ ਕੇ ਸਾਨੂੰ ਕਹਿੰਦੇ, ਆਹ ਸੇਵਾ ਕਰੋ, ਆਹ ਸੇਵਾ ਕਰੋ, ਪਰ ਅਸੀਂ ਕਰਨ ਜੋਗੇ ਨਹੀਂ, ਹੁੰਦੀ ਵੀ ਨਹੀਂ। ਸੋ ਸਾਧ ਸੰਗਤ, ਇਸ ਕਰਕੇ ਮਾਇਆ ਕਰਕੇ ਨਹੀਂ ਭਾਈ, ਪਿਆਰ ਚਾਹੀਦਾ ਆਪ ਜੀ ਦਾ। ਮਾਇਆ ਬੜੀ ਬਾਹਰੋਂ ਕਮਾ ਕੇ ਲਿਆਉਂਦੇ ਆ, ਆਪ ਜੀ ਪਿਆਰ ਬਖਸ਼ਿਸ਼ ਕਰੋ, ਇਸੇ ਤਰ੍ਹਾਂ ਪਿਆਰ ਆਪ ਦੇ ਚਰਨਾਂ ਦਾ ਬਣਿਆ ਰਹੇ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਭਾਈ ਆਪਾਂ ਰਲ ਮਿਲ ਕੇ ਇਹ ਗੁਰਪੁਰਬ ਜਿਹੜੇ ਮਨਾਉਂਦੇ ਰਹੀਏ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਕੋਈ ਅਜਿਹਾ ਬਚਨ, ਇਹੋ ਜਿਹਾ ਸ਼ਬਦ ਕੋਈ ਨਿਕਲ ਗਿਆ ਮੂੰਹੋਂ ਜਿਹੜਾ ਕਿਸੇ ਦੇ ਮਾਫ ਨਾ ਬੈਠਾ ਹੋਵੇ, ਦਾਸ ਦੀਆਂ ਭੁੱਲਾਂ ਨੇ, ਭੁੱਲਾਂ ਮੇਰੀ ਝੋਲੀ 'ਚ ਪਾ ਦਿਓ। ਜੇ ਕੋਈ ਬਚਨ ਕਮਾਉਣ ਵਾਲਾ, ਸਤਿਗੁਰ ਦਾ ਜਾਣ ਕੇ ਕਮਾਉਣ ਦੀ ਕੋਸ਼ਿਸ਼ ਕਰਿਓ। ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।